ਤੋਤੇ ਉਡਾ ਦਿਆਂਗੇ, ਤੋਤੇ ਸਿੰਘ ਫਸਾ ਕੇ ਦੇਖੋ। ਗੱਲਾਂ ਹੀ ਕਹਿਣੀਆਂ ਸੌਖੀਆਂ ਨੇ। ਜ਼ੋਰ ਬਿਨਾ ਪੱਟਾਂ ਤੇ ਹੰਕਾਰ ਨਹੀਂ ਏ ਰੁਤਬਾ ਮੂਸੇ। ਸਵਾਦ ਆਉਂਦਾ ਹੋਇਆ ਨਾ, ਥਾਪੀ ਚਾਹੀਦੀ ਹੈ। ਉਹ ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਉੱਠਦੇ ਆ ਰਾਤ ਨੂੰ ਉਹ। ਓਏ ਥਾਪੀ ਮਾਰਦਾ ਜੀ, ਥਾਪੀ ਉਹ ਕਰ ਦਾਂਗੇ ਚੱਕ। ਥਾਪੀ ਹਮੇਸ਼ਾ ਜ਼ੋਰ ਵਾਲੇ ਦਾ ਚਿੰਨ੍ਹ ਹੁੰਦੀ ਹੈ, ਜਿਹਦੇ ਜ਼ੋਰ ਹੁੰਦਾ ਉਹੀ ਮਾਰਦਾ, ਤੇ ਅਸੀਂ ਇਹੀ ਮਾਰਦੇ ਰਹਾਂਗੇ ਜਿੰਨਾ ਚਿਰ ਜ਼ੋਰ ਰਹੂਗਾ। ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ, ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ। ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ ਉਹ ਸਕੂਲ, ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ ਉਹ ਸਕੂਲ। ਚੀਕਾਂ ਸੁਣਦੇ ਹੁੰਦੇ ਹੋ ਕਈ ਤਾਂ ਇਹ ਕਈ ਚੀਕਾਂ ਪਤਾ ਕੀ ਕਹਿੰਦੀਆਂ? ਉਹ ਸਾਡੇ ਬਾਰੇ ਬੋਲ ਪਾ, ਹੱਥ ਬੰਨੇ ਬਾਈ ਸਾਡੇ ਬਾਰੇ ਵੀ ਬੋਲ ਪਾ, ਅਸੀਂ ਵੀ ਤੈਨੂੰ ਰਿਪਲਾਈ ਕਰਦੇ ਆ, ਅਸੀਂ ਵੀ ਤੈਨੂੰ ਗਾਲਾਂ ਕੱਢਦੇ ਆ, ਸਾਡੇ ਬਾਰੇ ਵੀ ਬੋਲ। ਮੈਂ ਕਿਹਾ ਨਹੀਂ, ਰਿੰਗੀ ਚੱਲੋ, ਰਿੰਗੀ ਚੱਲੋ, ਹੋਰ ਰਿੰਗੋ। ਤੁਸੀਂ ਸਾਡੇ ਤੇ ਧਿਆਨ ਰੱਖੋ, ਅਸੀਂ ਹਿੱਟਾਂ ਤੇ ਧਿਆਨ ਰੱਖਦੇ ਹਾਂ, ਠੀਕ ਹੈ ਨਾ ਜੀ? ਗਲ ਬੈਠੇ ਪਏ ਕਈਆਂ ਦਾ ਸਾਡੇ ਬਾਰੇ ਬੋਲ ਬੋਲ। ਉਹ ਹੀ ਸੋਚਣ ਵੀ ਸਿੱਧੂ ਸਾਨੂੰ ਕਿਉਂ ਨਹੀਂ ਬੋਲਦਾ, ਉਹਦੀ ਕਿਸਮਤ ਕਿਵੇਂ ਚਮਕ ਗਈ, ਸਾਡੀ ਕਿਉਂ ਨਹੀਂ ਚਮਕੀ? ਰੋਜ਼ ਕਹਿੰਦੇ ਅਸੀਂ ਸਿੱਧੂ ਨੂੰ ਉੱਥੇ ਇਹ ਕੀਤਾ, ਸਿੱਧੂ ਫੇਰ ਚੁੱਪ, ਉੱਥੇ ਉਹ ਕੀਤਾ, ਸਿੱਧੂ ਫੇਰ ਚੁੱਪ। ਸਿੱਧੂ ਜਿੱਥੇ ਬੋਲਣਾ ਨਾ, ਸਿੱਧੂ ਉੱਥੇ ਬੋਲੂ ਤੇ ਉੱਥੇ ਚੀਕ ਪਵਾ ਦੂ ਜਿੱਥੇ ਬੋਲਿਆ। ਇੰਨੇ ਕੁ ਤਾਂ ਪੈਸੇ ਆਨਲਾਈਨ ਪ੍ਰਮੋਸ਼ਨ ਵਾਲੇ ਹੀ ਲੈ ਜਾਂਦੇ, ਅਸੀਂ ਕਿਉਂ ਫ੍ਰੀ ਕਰੀਏ ਕਿਸੇ ਦੀ? ਅਸੀਂ ਤਾਂ ਵੱਧ ਲਵਾਂਗੇ, ਨਾਲੇ ਸਾਡੀ ਪ੍ਰਮੋਸ਼ਨ ਤਕੜੀ ਜਿਹਦੇ ਬਾਰੇ ਬੋਲਤਾ। ਜਿਹੜਾ ਇੱਥੇ ਬੰਦਾ ਕਾਮਯਾਬ ਹੁੰਦਾ, ਉਹਦੀਆਂ ਦੁਸ਼ਮਣੀਆਂ ਉਹੀ ਵਧ ਜਾਂਦੀਆਂ।